ਬੋਲਣ ਨੂੰ ਕੁਛ ਰਿਹਾ ਹੀ ਨਹੀਂ ਹੈਗਾ ਨਾ ਕਿ ਬਾਹਲਾ ਹੀ ਸੋਹਣਾ ਤੇ ਸੁਨੱਖਾ ਰਾਜਵੀਰ, ਕਿ ਬਾਹਲਾ ਹੀ ਸੀ ਸੋਹਣਾ ਤੇ ਸੁਨੱਖਾ ਰਾਜਵੀਰ, ਜਿਵੇਂ ਤਾਂਸ ਵਿੱਚ ਹੁਕਮ ਦਾ ਜੱਕਾ ਰਾਜਵੀਰ ਸੀ। ਉੱਚਾ ਲੰਮਾ ਕੱਦ ਤੇ ਸਿਆਣਾ ਹੱਦੋਂ ਵੱਧ, ਮਹਿਕਾਂ ਵੰਡਦਾ ਸੀ ਖਿੜੇ ਹੋਏ ਗੁਲਾਬ ਵਰਗਾ, ਸਾਡਾ ਜਮਾਂ ਹੀ ਜਵੰਦਾ ਸੀ ਪੰਜਾਬ ਵਰਗਾ, ਸਾਡਾ ਜਮਾਂ ਹੀ ਜਵੰਦਾ ਸੀ ਪੰਜਾਬ ਵਰਗਾ, ਜਿਹਦੇ ਬੁੱਲਾਂ ਉੱਤੇ ਬੋਲ ਸੀ ਪਿਆਰਾਂ ਵਾਲੇ ਰਹਿੰਦੇ, ਧੀਆਂ ਭੈਣਾਂ ਮਾਵਾਂ ਤੇ ਪਰਿਵਾਰਾਂ ਵਾਲੇ ਰਹਿੰਦੇ, ਜਿਹਨੂੰ ਹਰ ਵੇਲੇ ਰਹਿੰਦਾ ਸੀ ਕਿਸਾਨੀ ਦਾ ਫਿਕਰ, ਨਾਲੇ ਨਸ਼ਿਆਂ 'ਚ ਧੁੱਸਦੀ ਜਵਾਨੀ ਦਾ ਫਿਕਰ। ਉਹਦਾ ਸ਼ਾਂਤਮਈ ਉਹਦਾ ਸ਼ਾਂਤਮਈ ਸੁਭਾਅ ਸੀ ਕਿਸੇ ਸਾਧ ਵਰਗਾ, ਸਾਡਾ ਜਮਾਂ ਹੀ ਜਵੰਦਾ ਸੀ ਪੰਜਾਬ ਵਰਗਾ। ਐਂ ਲੱਗਦਾ ਵੀ ਜਿਵੇਂ ਸਾਡਾ ਸਭ ਕਿਸੇ ਨੇ ਪੰਜਾਬ ਖੋਲ੍ਹਿਆ ਹੁੰਦਾ। ਉੱਚਾ ਲੰਮਾ ਕੱਦ ਤੇ ਗਾਉਣ ਦਾ ਸਲੀਕਾ, ਬੋਲਣ ਦਾ ਸਲੀਕਾ। ਸੋ ਸਾਰਿਆਂ ਨੇ ਦੇਖੋ ਜੀ ਕਿਹਾ ਜੀ ਭਾਣਾ ਮੰਨਿਆ, ਭਾਣਾ ਮੰਨਣਾ ਪੈਣਾ, ਜਿਹਨੇ ਜਿਹੜਾ ਆਇਆ ਉਹਨੂੰ ਉਹਨੂੰ ਜਾਣਾ ਪੈਣਾ, ਪਰ ਉਹ ਗਿਆ ਕਿਉਂ ਇਹਦਾ ਕੋਈ ਨਹੀਂ ਕਾਰਨ ਪੁੱਛ ਰਿਹਾ। ਬਾਈ ਹੋਰਾਂ ਨੇ ਗੱਲ ਕਰੀ ਸੀ ਵੀ ਟੈਕਸ ਦਿੰਦੇ ਅਸੀਂ, ਗਊ ਟੈਕਸ, ਕੌ ਟੈਕਸ ਦਿੰਦੇ ਅਸੀਂ, ਤੇ ਫਿਰ ਕਿਉਂ ਨਹੀਂ ਮਤਲਬ ਤੇ ਹੁਣ ਯੂਰਪ ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਦੇਖੋ ਰੇਸ਼ੋ ਬਹੁਤ ਘੱਟ ਹੈ ਜੀ ਅਵਾਰਾ ਪਸ਼ੂਆਂ ਕਰਕੇ, ਕਿਉਂਕਿ ਇੱਥੇ ਸਾਡੀਆਂ ਸੜਕਾਂ ਵੀ ਇਹੋ ਜਿਹੀਆਂ ਨੇ ਵੀ ਪੈਦਲ ਤੁਰਨ ਵਾਲਾ ਵੀ ਉੱਥੇ ਤੁਰਿਆ ਜਾਂਦਾ ਜੀ, ਸਾਈਕਲ ਵਾਲਾ ਵੀ ਉੱਥੇ ਤੁਰਿਆ ਜਾਂਦਾ ਜੀ, ਤੇ ਵੱਡੀ ਗੱਡੀ ਵਾਲਾ ਵੀ ਉੱਥੇ ਤੁਰਿਆ ਜਾਂਦਾ, ਟਰੱਕ ਵੀ ਉੱਥੇ ਤੁਰਿਆ ਜਾਂਦਾ ਜੀ। ਚਲੋ ਜੇ ਇਹ ਨਹੀਂ ਕੁਛ ਕਰ ਸਕਦੇ, ਘੱਟੋ ਘੱਟ ਇਹਨਾਂ ਦੇ ਢੁਕਵੀਆਂ ਜਗ੍ਹਾ ਜਗ੍ਹਾ ਨੇ ਜਿਹੜੀਆਂ ਨੇ ਜਿੱਥੇ ਗਾਵਾਂ ਰਹਿ ਸਕਣ, ਕੋਈ ਅਵਾਰਾ ਪਸ਼ੂ ਰਹਿ ਸਕਣ। ਹੁਣ ਦੱਸੋ ਵੀ ਇੱਕ ਮਾਂ ਦਾ ਪੁੱਤ ਖੋਹ ਲਿਆ, ਇੱਕ ਭੈਣ ਦਾ ਭਾਈ ਖੋਹ ਲਿਆ, ਕਿਸੇ ਦਾ ਪਿਓ ਖੋਹ ਲਿਆ, ਕਿਸੇ ਦਾ ਘਰ ਵਾਲਾ ਖੋਹ ਲਿਆ, ਅਵਾਰਾ ਹੁਣ ਪਸ਼ੂ ਹੋਇਆ ਇੱਕ ਬਾਈ ਸਾਡਾ ਜਵੰਦਾ ਹੋਇਆ। ਮੈਂ ਮੈਂ ਪੋਸਟ ਪਾਈ ਸੀ ਮੱਟ ਸ਼ੇਰੋਂ ਵਾਲੇ ਪੇਜ ਤੇ, ਤੁਸੀਂ ਵੀ ਪਹੁੰਚਾਇਓ ਲੋਕਾਂ ਤੱਕ ਕਿ ਆ ਜਾਓ ਰਲ ਕੇ ਲਾਈਏ ਨਾਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ। ਆਪਾਂ ਨੂੰ ਬੋਲਣਾ ਪੈਣਾ ਜੀ ਅੱਜ, ਚਾਹੇ ਉਹ ਸਰਕਾਰਾਂ ਗਊਸ਼ਾਲਾ ਨਾਲ ਟਾਈ ਅਪ ਕਰਨ ਜਾਂ ਜਿੱਦਾਂ ਵੀ ਕਰਨ। ਚਲੋ ਜਵੰਦਾ ਨਾਮੀ ਸੀਗਾ ਤਾਂ ਨਜ਼ਰਾਂ 'ਚ ਆ ਗਿਆ, ਪਤਾ ਨਹੀਂ ਕਿੰਨੇ ਭੋਲੇ ਮੱਘਰ ਮਿੱਠੂ ਆਤਮੇ ਜਿਹੜੇ ਰੋਜ਼ ਗਈ ਰਾਤ ਵੀ ਗਏ ਹਾਦਸਾ ਹੋਇਆ ਤੇ ਆਉਣ ਵਾਲੀ ਰਾਤ ਵੀ ਹਾਦਸਾ ਹੋਊਗਾ, ਉਹ ਤੇ ਕਿਸੇ ਨੇ ਨਹੀਂ ਗੌਰ ਕੀਤੀ। ਠੀਕ ਹੈ ਜੀ, ਅਸੀਂ ਦੁਆਵਾਂ, ਅਰਦਾਸਾਂ, ਬੇਨਤੀਆਂ, ਰਿਕੁਐਸਟ, ਅਪੀਲ, ਫਰਿਆਦਾਂ ਕਰਦੇ ਹਾਂ। ਅੱਲਾ ਵਾਲੇ ਨੇ ਅੱਲਾ ਦੇ ਅੱਗੇ ਹੱਥ ਅੱਡੇ, ਵਾਹਿਗੁਰੂ ਵਾਲੇ ਨੇ ਵਾਹਿਗੁਰੂ ਦੇ ਅੱਗੇ ਹੱਥ ਅੱਡੇ, ਰਾਮ ਵਾਲੇ ਨੇ ਰਾਮ ਦੇ ਅੱਗੇ ਹੱਥ ਅੱਡੇ, ਕਿਉਂਕਿ ਸਾਡੇ ਅੰਦਰ ਇੱਕ ਜਿਉਂਦਾ ਇਨਸਾਨ, ਉਹ ਅਸੀਂ ਸਾਨੂੰ ਅਹਿਸਾਸ ਹੁੰਦਾ, ਸਾਨੂੰ ਫੀਲਿੰਗ ਹੈ, ਸਾਨੂੰ ਹਮਦਰਦੀ ਹੈ, ਸਾਡੇ ਅੰਦਰ ਮਸ਼ੀਨ ਨਹੀਂ ਹੈਗੇ ਅਸੀਂ, ਸਾਨੂੰ ਦੁੱਖ ਹੁੰਦਾ ਜਦੋਂ ਕੋਈ ਕੋਈ ਵੀ ਹਾਦਸਾ ਹੁੰਦਾ। ਇਹ ਤਾਂ ਰਹਿ ਗਈ ਗੱਲ ਵੱਖਰੀ, ਪਰ ਹੁਣ ਗੱਲ ਕਰੀਏ ਜੇ ਅਵਾਰਾ ਪਸ਼ੂਆਂ ਦੀ ਵੀ ਤਾਂ ਜਗ੍ਹਾ ਹੋਣੀ ਚਾਹੀਦੀ ਹੈ। ਉਹ ਫੋਰਨ ਦੇ ਦੇਸ਼ਾਂ ਦੇ ਵਿੱਚ ਕਿਵੇਂ ਨਹੀਂ ਰੇਸ਼ੋ ਘੱਟ ਹੈ ਉਹਨਾਂ ਦੀ, ਉਹਨਾਂ ਦੇ ਆਪਣੇ ਚੌਦਾਂ ਸੌ ਐਕਸੀਡੈਂਟ ਇੱਕ ਸਾਲ ਦੇ ਵਿੱਚ ਹੁੰਦਾ ਜੀ, ਉਹ ਵੀ ਜਿਹੜੇ ਨਾਮਜ਼ਦ ਹੁੰਦੇ ਆ, ਜਿਹੜੇ ਰਿਕਾਰਡ ਦੇ ਵਿੱਚ, ਜਿਹੜੇ ਹਸਪਤਾਲ ਜਾਂਦੇ ਆ। ਨਹੀਂ ਜਿਹੜੇ ਕੋਈ ਵਿਚਾਰੇ ਗਏ ਰਾਤ, ਕੋਈ ਕਿੱਥੇ ਮਰ ਗਿਆ, ਕੋਈ ਚੱਕ ਕੇ ਫੂਕਤਾ, ਕੋਈ ਦੱਬਤਾ, ਉਹਨਾਂ ਦਾ ਕੋਈ ਰਿਕਾਰਡ ਨਹੀਂ ਹੈਗਾ। ਸੋ ਸਾਨੂੰ ਸਾਰੇ ਕਲਾਕਾਰਾਂ ਨੂੰ, ਮੈਂ ਛੋਟਾ ਜਿਹਾ ਗੀਤਕਾਰ ਮੱਟ ਸ਼ੇਰੋਂ ਤੋਂ ਲੈ ਕੇ ਸਾਰੇ ਕਲਾਕਾਰ, ਗੀਤਕਾਰ, ਸਾਰੇ ਮਿਊਜ਼ਿਕ ਡਾਇਰੈਕਟਰ, ਸਾਰੇ ਐਕਟਰ, ਮਾਡਲ, ਮਾਡਲਸ, ਸਾਰਿਆਂ ਨੂੰ, ਪ੍ਰੋਡਿਊਸਰਾਂ ਨੂੰ ਇਹ ਉੱਦਮ ਉਪਰਾਲਾ ਕਰਨਾ ਚਾਹੀਦਾ ਹੈ ਕਿ ਆਪਣੀ ਆਪਣੀ ਜਿੱਥੇ ਵੀ ਸੋਸ਼ਲ ਅਕਾਊਂਟ ਆ, ਉੱਥੇ ਇੱਕ ਪੋਸਟ ਜ਼ਰੂਰ ਪਾਉਣ ਕਿ ਆਜੋ ਰਲ ਕੇ ਲਾਈਏ ਨਾਅਰਾ, ਨਾ ਦਿਸਣ ਸੜਕ ਤੇ ਪਸ਼ੂ ਅਵਾਰਾ। ਇਹ ਸਾਨੂੰ ਬੋਲਣਾ ਪੈਣਾ ਹੈ। ਸਾਡਾ ਜਵੰਦਾ ਗਿਆ, ਗਿਆ ਤਾਂ ਪਤਾ, ਪਰ ਗਿਆ ਕਿਉਂ, ਇਹ ਇਹ- ਇਹਦੇ ਬਾਰੇ ਵੀ ਸਾਨੂੰ ਗੱਲ ਕਰਨੀ ਪੈਣੀ ਹੈ। ਸੋ ਰਲ ਮਿਲ ਕੇ ਆਪਾਂ ਸਾਰੇ ਸੜਕਾਂ ਤੇ ਗੱਡੀਆਂ ਹੀ ਜਾਣ, ਨਾ ਕਿ ਉੱਥੇ ਕੋਈ ਹੋਰ ਅਵਾਰਾ ਪਸ਼ੂ। ਧੰਨਵਾਦ ਜੀ।
Very good.